ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਜਿੱਦਾਂ ਕਿ ਇੱਕ ਵੀਡੀਓ ਜਿਹੜੀ ਚੱਲ ਰਹੀ ਆ ਪਿੰਡ ਬੁੱਲੋਵਾਲ, ਹਲਕਾ ਕਰਤਾਰਪੁਰ, ਜੋ ਤੁਹਾਡੇ ਸਾਰਿਆਂ ਨੂੰ ਪਤਾ ਮੁੱਦਾ ਕੀ ਸੀਗਾ, ਜਿੱਥੇ ਇੱਕ ਦਲਿਤ ਨੌਜਵਾਨ ਦੀ ਕਿਡਨੈਪਿੰਗ ਕਰਕੇ ਉਹਨੂੰ ਬੰਦੀ ਬਣਾ ਕੇ ਜੋ ਉਹਨਾਂ ਕੁੱਟਮਾਰ ਕੀਤੀ ਗਈ, ਉਹਦੇ ਕੱਪੜੇ ਲਾਹੇ ਗਏ, ਉਹਦੇ ਵਾਲ ਕੱਟੇ ਗਏ ਅਤੇ ਪਲਾਸ ਨਾਲ ਉਹਦੇ ਨਹੁੰ ਖਿੱਚੇ ਗਏ ਸੀ। ਉਸ ਸਬੰਧ ਦੇ ਵਿੱਚ ਅੱਜ ਸਾਰੇ ਜਥੇਬੰਦੀਆਂ ਜਿਹੜੇ ਆਗੂ ਆ, ਅੱਜ ਅਸੀਂ SSP ਦਿਹਾਤੀ ਸਾਹਿਬ jalandhar ਨੂੰ ਮਿਲਣ ਆਏ ਸੀਗੇ ਔਰ ਉਹਨਾਂ ਦੀ ਗੈਰ ਮੌਜੂਦਗੀ ਵਿੱਚ ਐਸਪੀ ਹੈੱਡਕੁਆਟਰ ਜੀ ਨੂੰ ਅੱਜ ਆਪਾਂ ਜਿਹੜਾ ਐਪਲੀਕੇਸ਼ਨ ਦਿੱਤੀ ਆ ਔਰ ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਆ ਕਿ ਜਿਹੜੇ ਜਿੰਨੇ ਵੀ ਆਫੈਂਸ ਹੈਗੇ SC ST act ਜਾਂ ਜਿਹੜੀ ਕਿਡਨੈਪਿੰਗ ਦੀ ਧਾਰਾ ਆ, ਉਹ ਲਵਾਈ ਜਾਊਗੀ। ਔਰ ਜੇਕਰ 24 ਘੰਟੇ ਦੇ ਵਿੱਚ ਵਿੱਚ ਜਿਹੜੀਆਂ ਸਾਰੀਆਂ ਧਾਰਾਵਾਂ ਨਹੀਂ ਲੱਗਦੀਆਂ ਤੇ ਫਿਰ ਜਿੰਨੀਆਂ ਜਥੇਬੰਦੀਆਂ ਹੈਗੀਆਂ, ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਇੱਕ ਬਹੁਤ ਵੱਡਾ ਜਿਹੜਾ ਸੰਘਰਸ਼ ਆ, ਉਹ ਭੋਗਪੁਰ ਤੇ ਕਰਤਾਰਪੁਰ ਦੇ ਵਿੱਚ ਉਲੀਕਾਂਗੇ। ਇੰਨਾ ਹੀ ਕਹਿੰਦਾ, ਜੈ ਭੀਮ, ਜੈ ਭਾਰਤ।
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਸੋ ਜਿੱਦਾਂ ਕਿ ਥਾਣਾ ਬੁੱਲੋਵਾਲ ਦੇ ਏਰੀਏ ਦੇ ਵਿੱਚ ਵਾਲਮੀਕੀ ਸਮਾਜ ਦੇ ਇੱਕ ਨੌਜਵਾਨ ਸਾਥੀ ਦੇ ਨਾਲ ਕੁੱਟਮਾਰ ਕੀਤੀ ਗਈ, ਕਿਡਨੈਪਿੰਗ ਕੀਤੀ ਗਈ। ਸੋ ਸਾਰਿਆਂ ਨੇ ਵੀਡੀਓ ਦੇਖੀ ਆ। ਸੋ ਬਹੁਤ ਅਤਿਆਚਾਰ ਉਸ ਨੌਜਵਾਨ ਤੇ ਹੋਇਆ, ਜਿਸ ਦੇ ਕਰਕੇ ਅੱਜ ਸਾਰਾ ਸਮਾਜ ਜਿਹੜਾ ਹੈ ਇੱਕ ਦੁੱਖ ਜ਼ਾਹਿਰ ਕਰ ਰਿਹਾ। ਅੱਜ SSP ਦਿਹਾਤੀ jalandhar ਨੂੰ ਅੱਜ ਅਸੀਂ ਮਿਲਣ ਆਏ ਸੀਗੇ ਔਰ ਉੱਥੇ ਜਿਹੜੀ ਅਸੀਂ ਆਪਣੀ ਮੰਗ ਰੱਖੀ ਆ ਔਰ ਅਸੀਂ SHO ਥਾਣਾ ਬੁੱਲੋਵਾਲ ਜਿਹੜੇ ਹੈਗੇ ਆ, ਉਹਨਾਂ ਵੱਲੋਂ ਜਿਹੜਾ ਸਮਾਜ ਨੂੰ ਜਿਹੜਾ ਨਜ਼ਰਅੰਦਾਜ਼ ਕੀਤਾ ਜਾ ਰਿਹਾ ਸੀ, ਅਸੀਂ ਉਹਨਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਜੇ ਸਖਤ ਕਾਰਵਾਈ ਨਾ ਕੀਤੀ ਗਈ, SC act ਨਾ ਲੱਗਾ, ਜੇ ਕਿਡਨੈਪਿੰਗ ਦੀ ਜਿਹੜੀ ਧਾਰਾ ਨਾ ਲਗਾਈ ਗਈ, ਹੋਰ ਜਿਹੜੇ ਅਫੈਂਸ ਹੈਗੇ ਨਾ ਲਗਾਏ ਗਏ, ਜਿਹੜਾ ਤਿੱਖਾ ਪ੍ਰਦਰਸ਼ਨ ਅਸੀਂ ਕਰਨ ਨੂੰ ਮਜਬੂਰ ਹੋਵਾਂਗੇ। ਔਰ ਸਾਨੂੰ ਪਤਾ ਸੀ ਬਿਨਾਂ ਸੰਘਰਸ਼ ਤੋਂ ਸਾਨੂੰ ਕਦੀ ਕੁਝ ਮਿਲਿਆ ਨਹੀਂ ਹੈ। ਸੋ ਇਹ ਜਿਹੜੀ ਨੌਜਵਾਨ ਵੀਰ ਦੀ ਜਿਹੜੀ ਕੁੱਟਮਾਰ ਕੀਤੀ ਗਈ ਆ, ਪਿੰਡ ਦੇ ਨੌਜਵਾਨ ਜਿਹੜੇ ਉੱਥੇ ਦੇ ਲੋਕ ਆ, ਜਿਨ੍ਹਾਂ ਨੇ ਇੱਕ ਸਮਾਜ ਨੂੰ ਲੈ ਕੇ ਵਿਤਕਰਾ ਦਿਖਾਇਆ, ਸੋ ਅਸੀਂ ਉਹਨਾਂ ਨੂੰ ਕੜੇ ਸ਼ਬਦਾਂ ਦੇ ਵਿੱਚ ਉਹਨਾਂ ਦੀ ਨਿੰਦਾ ਕਰਦੇ ਹਾਂ ਔਰ SSP ਸਾਹਿਬ ਦਿਹਾਤੀ ਨੂੰ ਅਸੀਂ ਮੰਗ ਕਰਦੇ ਹਾਂ, ਜੇ ਸਾਡੀ ਸੁਣਵਾਈ 24 ਘੰਟੇ ਅੰਦਰ ਨਾ ਹੋਈ, ਜਿਹੜਾ ਅਗਲਾ ਕਦਮ ਸਾਡਾ ਹੋਊਗਾ ਤਿੱਖਾ ਪ੍ਰਦਰਸ਼ਨ ਹੋਊਗਾ, ਥਾਣਾ ਭੋਗਪੁਰ ਦਾ ਘਿਰਾਵ ਵੀ ਹੋਊਗਾ ਔਰ ਰੋਡ ਜਾਮ ਕੀਤਾ ਜਾਊਗਾ। ਪੂਰਾ ਜਥੇਬੰਦੀਆਂ, ਸੰਗਠਨ, ਸਾਰਾ ਸਾਡਾ ਸਮਾਜ ਜਿਹੜਾ ਸੜਕਾਂ ਦੇ ਉਤਰਨ ਨੂੰ ਮਜਬੂਰ ਹੋਊਗਾ, ਜਲਦ ਤੋਂ ਜਲਦ ਕਾਰਵਾਈ ਨਾ ਕੀਤੀ ਗਈ। ਸੋ ਅੱਜ ਅਸੀਂ jalandhar SSP ਸਾਹਿਬ ਨੂੰ ਮਿਲੇ ਆ, ਸੋ ਉਹਨਾਂ ਨੇ ਐਸਪੀ ਸਾਹਿਬ ਹੈੱਡਕੁਆਟਰ ਦੀ ਡਿਊਟੀ ਲਗਾਈ ਆ ਔਰ ਜੇ ਸਾਡੀ ਸੁਣਵਾਈ ਨਾ ਹੋਈ, ਜੇ SHO ਸਾਹਿਬ ਵੱਲੋਂ ਦੁਬਾਰਾ ਨਜ਼ਰਅੰਦਾਜ਼ ਕੀਤਾ ਗਿਆ ਤਾਂ ਉਹਦੇ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਅਤੇ ਸਰਕਾਰ ਹੋਣਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਘਟਨਾਕ੍ਰਮ ਪਿੰਡ ਬੁੱਲੋਵਾਲ 25 ਤਰੀਕ ਨੂੰ ਘਟਨਾਕ੍ਰਮ ਹੋਇਆ, ਅੱਜ ਤੀਕਰ ਪ੍ਰਸ਼ਾਸਨ ਨੇ ਗੋਂਗਲੂਆਂ ਤੋਂ ਮਤਲਬ ਮਿੱਟੀ ਝਾੜਨ ਦੀ ਗੱਲ ਕੀਤੀ ਹੈ, ਜਦ ਕਿ ਮੁੰਡੇ ਨਾਲ ਬਹੁਤ ਹੀ ਅੱਤ ਘਿਨਾਉਣਾ ਜਿਹੜਾ ਜੁਰਮ ਕੀਤਾ ਗਿਆ। ਉਹਦੇ ਨਹੁੰ ਕੱਢ ਦਿੱਤੇ ਗਏ, ਦਾਤੀ ਨਾਲ ਉਹਦੇ ਮਤਲਬ ਜਿਹੜੇ ਆ ਉਹ ਵਾਲ ਕੱਟ ਦਿੱਤੇ ਗਏ ਆ ਔਰ ਪ੍ਰਸ਼ਾਸਨ ਉੱਥੋਂ ਦਾ ਉਹ ਨਲਾਇਕੀ ਕਰ ਰਿਹਾ ਬਈ ਕੋਈ ਸੁਣਵਾਈ ਨਹੀਂ ਕਰ ਰਿਹਾ। ਇਸ ਸੰਬੰਧ ਦੇ ਵਿੱਚ ਪਹਿਲਾਂ ਵੀ SSP ਸਾਹਿਬ ਨੂੰ ਇੱਕ ਟੀਮ ਸਾਡੀ ਮਿਲ ਚੁੱਕੀ ਆ, ਖੱਕ ਸਾਹਿਬ ਨੂੰ, ਉਹਨਾਂ ਦੀ ਬਦਲੀ ਹੋ ਗਈ ਆ ਤੇ ਅੱਜ ਅਸੀਂ SSP ਸਰਦਾਰ ਗੁਰਮੀਤ ਸਿੰਘ ਉਹਨਾਂ ਨੂੰ ਮਿਲਣ ਆਏ ਸੀ। ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਐਸਪੀ ਹੈੱਡਕੁਆਟਰ ਸਾਹਿਬ ਨੂੰ ਮਿਲੇ ਆ। ਮੈਂ ਬਲਬੀਰ ਸਿੰਘ ਚੀਮਾ, ਸੂਬਾ ਪ੍ਰਧਾਨ ਸ਼੍ਰੋਮਣੀ ਰੰਗਰੇਟਾ ਦਲ ਪੰਜਾਬ ਔਰ ਚੇਅਰਮੈਨ ਦਸ਼ਮੇਸ਼ ਤਰਨਾ ਦਲ, 11 nihang ਸਿੰਘ ਜਥੇਬੰਦੀਆਂ ਦੇ ਸਾਂਝੇ ਮੰਚ ਤੋਂ ਇਹ ਦੱਸਣਾ ਚਾਹੁੰਦਾ ਵੀ ਚਾਂਦ ਭਾਨ ਵਾਲਾ ਮਾਮਲਾ ਦੁਬਾਰਾ ਇੱਥੇ ਨਾ jalandhar ਦੇ ਵਿੱਚ ਵਾਪਰੇ। ਅਸੀਂ ਚਾਹੁੰਦੇ ਹਾਂ ਕਿ ਜਿੰਨਾ ਵੀ ਧੱਕਾ ਹੋ ਰਿਹਾ ਦਲਿਤਾਂ ਨਾਲ, ਐਟਰੋਸਿਟੀ ਹੋ ਰਹੀ ਹੈ, ਉਹ ਬੰਦ ਕੀਤੀ ਜਾਵੇ। ਸਰਕਾਰਾਂ ਸਾਨੂੰ ਮਜਬੂਰ ਕਰ ਰਹੀਆਂ ਤੇ ਪ੍ਰਸ਼ਾਸਨ ਜਿਹੜਾ ਆ, ਉਹ ਕਿਤੇ ਨਾ ਕਿਤੇ ਨਲਾਇਕੀ ਕਰ ਰਿਹਾ ਆ। ਇਹ ਨਲਾਇਕੀ ਹੁਣ ਬਰਦਾਸ਼ਤ ਨਹੀਂ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।